ਇੱਕ ਤਾਂ ਉਹਨਾਂ ਦੇ ਚੀਫ ਸਾਹਿਬ ਨੇ ਉਹਨਾਂ ਦੇ ਆਰਡਰ ਜਿਹੜੇ ਆ ਉਹ ਡਿਲੇ ਕੀਤੇ ਆ। ਦੂਜਾ ਕੀ ਹੈਗਾ ਕਿ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਆਪਸ਼ਨ ਤੋਂ ਬਿਨਾਂ ਹੀ ਗ੍ਰਿਡਾਂ ਦੇ ਵਿੱਚ ਡਿਪਿਊਟ ਕਰਤਾ। ਸਾਡੇ 2001 ਦੇ ਵਿੱਚ ਸਾਡਾ 1,25,000 ਮੁਲਾਜ਼ਮ ਸੀਗਾ, ਅੱਜ ਸਾਡੇ ਕੋਲੇ ਸਿਰਫ 35,000 ਮੁਲਾਜ਼ਮ ਹੈ ਔਰ ਨੰਬਰ ਆਫ ਕਨੈਕਸ਼ਨ ਜਿਹੜੇ ਆ ਉਹ 4 ਗੁਣਾ ਵੱਧ ਗਏ।
ਇੱਥੇ 8-8 ਘੰਟੇ ਬਾਅਦ ਸ਼ਿਫਟ ਬਦਲਦੀ ਹੈ ਜੀ, ਉਹ ਫਿਰ ਇਹਨਾਂ ਦੀ ਉਹ ਗਿਣਤੀ 'ਚ ਆਉਂਦੀ ਹੈ। ਅਸੀਂ 24-24 ਘੰਟੇ ਡਿਊਟੀ ਕਰ ਰਹੇ ਸਾਰੇ, ਜਿੰਨੇ ਬਾਹਰਲੇ ਫੀਲਡ ਵਾਲੇ ਸਟਾਫ ਆ ਸਾਰੇ, ਵਰਕ ਚਾਰਜ ਤੋਂ ਲੈ ਕੇ ਜੇਈ ਤੱਕ ਜਿੰਨੇ ਬੰਦੇ ਸਾਡੇ ਆ, ਉਹ ਸਾਰੇ 24-24 ਘੰਟੇ ਕੰਮ ਕਰਦੇ ਆ। ਉੱਥੇ ਕੋਈ ਸੁਣਵਾਈ ਨਹੀਂ, ਕੋਈ ਪੁੱਛ ਪੜਤਾਲ ਨਹੀਂ। ਇੱਧਰ ਜਿਹੜਾ ਓਵਰ ਟਾਈਮ ਨੂੰ ਬਚਾਉਣ ਦੀ ਖਾਤਰ ਉਧਰ ਦਬਾ ਦਬ ਬੰਦੇ ਨੂੰ ਇੱਧਰ ਧੱਕੀ ਦੇ ਰਹੇ।
ਏਐਲਐਮ ਤਾਂ ਪਹਿਲਾਂ ਹੀ ਜਿਹੜੇ ਫੀਲਡ ਦੇ ਵਿੱਚ ਨੇ ਬਹੁਤ ਘੱਟ ਨੇ, ਜਿਨ੍ਹਾਂ ਦੇ ਵਿੱਚੋਂ ਕੱਢ ਕੇ ਗ੍ਰਿਡਾਂ ਦੇ ਵਿੱਚ ਲਗਾਏ ਜਾ ਰਹੇ ਆ ਤੇ ਜਿਸ ਦੇ ਨਾਲ ਸਾਡੇ ਏਐਲਐਮਾਂ ਦਾ ਬਹੁਤ ਸਾਰਾ ਨੁਕਸਾਨ ਹੋ ਰਿਹਾ। ਜਿਵੇਂ ਕਿ ਤੁਸੀਂ ਦੇਖਦੇ ਹੋ, ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਅਸੀਂ ਸਪਲਾਈ ਠੀਕ ਕਰਦੇ ਹਾਂ ਤਾਂ ਉੱਥੇ ਮੁਲਾਜ਼ਮਾਂ ਦੀ ਘਾਟ ਹੋ ਰਹੀ ਹੈ।
ਤੇ ਉਹਦੇ ਵਿੱਚ ਜਿਵੇਂ ਸਪੋਜ਼ ਮੇਰੀ 8 ਘੰਟੇ ਡਿਊਟੀ ਹੈ, ਪਰ ਬੰਦਾ ਨਹੀਂ ਆਇਆ, ਤਾਂ ਮੈਨੂੰ 16 ਘੰਟੇ ਵੀ ਕਰਨੇ ਪੈਂਦੇ ਨੇ, ਮੈਨੂੰ 24 ਘੰਟੇ ਵੀ ਲਾਣੇ ਪੈਂਦੇ ਨੇ। ਤੇ ਐਜ਼ ਪਰ ਜਿਹੜਾ ਬਿਜਲੀ ਐਕਟ ਹੈ, ਬਿਜਲੀ ਐਕਟ ਦੇ ਵਿੱਚ ਜਿਹੜਾ ਹੈਗਾ ਜਾਂ ਲੇਬਰ ਐਕਟ ਹੈ, ਉਹਦੇ ਵਿੱਚ ਹੈਗਾ ਕਿ ਆਪਾਂ ਕਿਸੇ ਤੋਂ 8 ਘੰਟੇ ਤੋਂ ਵੱਧ ਡਿਊਟੀ ਨਹੀਂ ਕਰਵਾ ਸਕਦੇ।
ਕੋਈ ਬੰਦਾ ਕਹਿ ਦੇ, ਜਿੰਨੇ ਬੰਦੇ ਬੈਠੇ ਫੀਲਡ ਦੇ ਵਿੱਚ ਜਿਹੜੇ ਕੰਮ ਕਰਦੇ ਆ, ਕੋਈ ਉਹਨਾਂ ਨੂੰ ਓਵਰ ਟਾਈਮ ਮਿਲਦਾ ਹੋਵੇ? ਇਹਨਾਂ ਨੂੰ ਪਤਾ ਵੀ ਇੱਧਰਲਾ ਓਵਰ ਟਾਈਮ ਦੇਣਾ ਨਹੀਂ ਪੈਂਦਾ ਹੈਗਾ, ਇੱਧਰ ਪੋਸਟਾਂ ਘਟਾ ਦਿਓ, ਇਹ ਆਪੇ ਭੱਜੇ ਫਿਰਨ, ਰਾਤ ਨੂੰ ਧੱਕੇ ਖਾਂਦੇ ਫਿਰਨ, ਜੇ ਮਰਜ਼ੀ ਕਰਨ। ਉਧਰ ਸਾਨੂੰ ਇਹ ਓਵਰ ਟਾਈਮ ਦੇਣਾ ਪਊਗਾ। ਉਹ ਪੋਸਟਾਂ ਤਾਂ ਕਰਕੇ ਭਰ ਰਹੇ ਜ਼ੋਰ ਲਾ ਕੇ ਵੀ ਓਵਰ ਟਾਈਮ ਨਾ ਦੇਣਾ ਪਵੇ।
ਸਟਾਫ ਦੀ ਘਾਟ ਤਾਂ ਬਹੁਤ ਹੈ, ਬਟ ਜਿਵੇਂ ਤਿਵੇਂ ਸਾਡੇ ਗ੍ਰਿਡਾਂ 'ਚ ਵੀ ਸਟਾਫ ਦੀ ਘਾਟ ਹੈ, ਬਾਹਰ ਵੀ ਸਟਾਫ ਦੀ ਘਾਟ ਹੈ। ਅਸੀਂ ਇਹ ਹੈ ਕਿ ਜਿਹੜੇ ਬੰਦੇ ਪ੍ਰਮੋਟ ਹੋਏ ਨੇ, ਉਹਨਾਂ ਬੰਦਿਆਂ ਨੂੰ ਜਿਹੜੀ ਉਹ ਆਪਸ਼ਨ ਮੰਗਦੇ ਨੇ, ਉਹਨਾਂ ਨੂੰ ਉੱਥੇ ਡਿਪਿਊਟ ਕੀਤਾ ਜਾਵੇ।
ਗੱਲਬਾਤ ਕਰਦੇ ਹਾਂ। ਸਰ, ਕੀ ਮਾਮਲਾ ਅੱਜ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਰੋਡ ਤੇ ਟੈਕਨੀਕਲ ਸਰਵਿਸ ਪੀਐਸਪੀਸੀਐਲ ਮੁਲਾਜ਼ਮਾਂ ਦੇ ਵੱਲੋਂ?
ਇਹ ਜੀ ਸਾਡਾ ਇੱਕ ਮੁੱਦਾ, ਸਾਡੀ ਪ੍ਰਮੋਸ਼ਨਾਂ ਹੋਈਆਂ, ਸਾਡੇ ਆਰਟੀਐਮ ਤੋਂ ਜਿਹੜੇ ਏਐਲਐਮ ਪ੍ਰਮੋਟ ਹੋਏ ਨੇ, ਇੱਕ ਤਾਂ ਉਹਨਾਂ ਦੇ ਚੀਫ ਸਾਹਿਬ ਨੇ ਉਹਨਾਂ ਦੇ ਆਰਡਰ ਜਿਹੜੇ ਆ ਉਹ ਡਿਲੇ ਕੀਤੇ ਆ। ਦੂਜਾ ਕੀ ਹੈਗਾ ਕਿ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਆਪਸ਼ਨ ਤੋਂ ਬਿਨਾਂ ਹੀ ਗ੍ਰਿਡਾਂ ਦੇ ਵਿੱਚ ਡਿਪਿਊਟ ਕਰਤਾ। ਜਦੋਂ ਕਿ ਉਹ ਪੋਸਟ ਬਾਹਰ ਦੀ ਹੈਗੀ ਹੈ, ਤਾਂ ਉਹਨਾਂ ਬੰਦਿਆਂ ਵੱਲੋਂ ਜਿਹੜਾ ਬੰਦਾ ਗ੍ਰਿਡ 'ਚ ਲੱਗਣਾ ਚਾਹੁੰਦਾ ਉਹਨੂੰ ਗ੍ਰਿਡ 'ਚ ਲਾਉਣਾ ਬਣਦਾ ਸੀ, ਜੇ ਕੋਈ ਬਾਹਰ ਉਹਨੂੰ ਲਗਾਉਣਾ ਸੀ ਤਾਂ ਬਾਹਰ ਲੱਗਣਾ ਬਣਦਾ ਸੀਗਾ। ਇਸ ਕਰਕੇ ਇਹਨਾਂ ਨਾਲ ਗੱਲਬਾਤ ਕੀਤੀ ਗਈ, ਪਰ ਇਹਨਾਂ ਦਾ ਜਿਹੜਾ ਰਵੱਈਆ ਸੀਗਾ ਉਹ ਹਾਂ ਪੱਖੀ ਨਾ ਹੋਣ ਕਰਕੇ ਸਾਨੂੰ ਇੱਕ ਦਿਨ ਜਿਹੜਾ ਇਹ ਧਰਨਾ ਜਿਹੜਾ ਉਹ ਕਰਨਾ ਪਿਆ।
ਇਹ ਜਿਹੜਾ ਬਾਹਰ ਅੰਦਰ ਦਾ ਹੈਗਾ ਵਾ, ਇਹ ਸਾਰਾ ਹੈ ਕੀ ਅਸਲ ਦੇ ਵਿੱਚ ਡਿਫਰੈਂਸ ਕੀ ਨੇ, ਕੀ ਮਾਮਲਾ ਪੂਰਾ ਹੈ ਸਾਰਾ ਬਰੀਫ ਕਰੋ।
ਇਹ ਜਿਹੜੀ ਪੋਸਟ ਹੈਗੀ ਹੈ ਜੀ ਏਐਲਐਮ ਦੀ ਹੈ ਤੇ ਗ੍ਰਿਡਾਂ ਦੇ ਵਿੱਚ ਐਸਐਸਏ ਹੁੰਦੇ ਨੇ। ਜਿਹੜੀ ਪ੍ਰਮੋਸ਼ਨ ਹੋਈ ਹੈ ਏਐਲਐਮ ਦੀ ਹੋਈ ਹੈ, ਬਟ ਅਸੀਂ ਗ੍ਰਿਡ ਵਿੱਚ ਲਾਉਣੇ ਨੇ। ਜਿਹੜੇ ਬਿਜਲੀ ਘਰ ਨੇ ਉਹਨਾਂ ਨੂੰ ਚਲਾਉਣ ਵਾਸਤੇ ਜਿਹੜਾ ਸਟਾਫ ਹੁੰਦਾ ਉਹਨਾਂ ਨੂੰ ਗ੍ਰਿਡਾਂ ਦਾ ਸਟਾਫ ਕਿਹਾ ਜਾਂਦਾ। ਜਿਹੜੇ ਬਾਹਰ ਜਿਵੇਂ ਤੁਹਾਡੇ ਘਰ ਦੀ ਕੋਈ ਕੰਪਲੇਂਟ ਹੈਗੀ ਹੈ, ਉਹਨੂੰ ਠੀਕ ਕਰਨ ਵਾਸਤੇ ਏਐਲਐਮ ਸਟਾਫ ਹੁੰਦਾ। ਤਾਂ ਇਹਨਾਂ ਨੇ ਕੀ ਕੀਤਾ, ਜਿਹੜੇ ਪ੍ਰਮੋਟ ਹੋਏ ਆ ਉਹ ਸਾਰੇ ਏਐਲਐਮ ਹੋਏ ਆ, ਉਹ ਸਾਰਾ ਸਟਾਫ ਜਿਹੜਾ ਉਹ ਗ੍ਰਿਡਾਂ ਤੇ ਲਗਾਤਾ ਤੇ ਬਾਹਰਲੇ ਪਾਸੇ ਸਟਾਫ ਦੀ ਘਾਟ ਆ ਗਈ। ਔਰ ਦੂਜੀ ਗੱਲ ਇਹ ਹੈ ਕਿ ਹੁਣ ਮੇਰੀ ਆਪਸ਼ਨ ਹੈ, ਮੈਂ ਏਐਲਐਮ ਹੈ, ਅਗਰ ਮੈਂ ਬਾਹਰ ਡਿਊਟੀ ਕਰਨਾ ਚਾਹੁੰਦਾ ਤਾਂ ਮੈਨੂੰ ਉਹਦਾ ਹੱਕ ਹੋਣਾ ਚਾਹੀਦਾ। ਔਰ ਮੈਨੇਜਮੈਂਟ ਨਾਲ ਸਾਡਾ ਸਮਝੌਤਾ ਵੀ ਇਹ ਹੋਇਆ ਸੀਗਾ ਵੀ ਜਿਹੜੀ ਇਹ ਪ੍ਰਮੋਸ਼ਨ ਹੋਏਗੀ ਉਹਦੇ ਵਿੱਚ ਆਪਸ਼ਨ ਲਈ ਜਾਵੇਗੀ, ਜੇ ਕੋਈ ਬੰਦਾ ਬਾਹਰ ਕੰਮ ਕਰਨਾ ਚਾਹੁੰਦਾ ਬਾਹਰ ਕੰਮ ਕਰੇ, ਜੇ ਕੋਈ ਗ੍ਰਿਡ ਦੇ ਵਿੱਚ ਕੰਮ ਕਰਨਾ ਚਾਹੁੰਦਾ ਤਾਂ ਉਹ ਗ੍ਰਿਡ ਦੇ ਵਿੱਚ ਕੰਮ ਕਰੇ।
ਅੱਛਾ, ਹੁਣ ਗ੍ਰਿਡ ਵਿੱਚ ਕਮੀਆਂ ਹੋ ਗਈਆਂ ਸਟਾਫ ਦੀਆਂ?
ਨਹੀਂ, ਕਮੀਆਂ ਸਾਰੇ ਪਾਸੇ ਨੇ। ਸਾਡੇ 2001 ਦੇ ਵਿੱਚ ਸਾਡਾ 1,25,000 ਮੁਲਾਜ਼ਮ ਸੀਗਾ, ਅੱਜ ਸਾਡੇ ਕੋਲੇ ਸਿਰਫ 35,000 ਮੁਲਾਜ਼ਮ ਹੈ ਔਰ ਨੰਬਰ ਆਫ ਕਨੈਕਸ਼ਨ ਜਿਹੜੇ ਆ ਉਹ 4 ਗੁਣਾ ਵੱਧ ਗਏ। ਸਟਾਫ ਦੀ ਘਾਟ ਤਾਂ ਬਹੁਤ ਹੈ, ਬਟ ਜਿਵੇਂ ਤਿਵੇਂ ਸਾਡੇ ਗ੍ਰਿਡਾਂ 'ਚ ਵੀ ਸਟਾਫ ਦੀ ਘਾਟ ਹੈ, ਬਾਹਰ ਵੀ ਸਟਾਫ ਦੀ ਘਾਟ ਹੈ। ਅਸੀਂ ਇਹ ਹੈ ਕਿ ਜਿਹੜੇ ਬੰਦੇ ਪ੍ਰਮੋਟ ਹੋਏ ਨੇ, ਉਹਨਾਂ ਬੰਦਿਆਂ ਨੂੰ ਜਿਹੜੀ ਉਹ ਆਪਸ਼ਨ ਮੰਗਦੇ ਨੇ, ਉਹਨਾਂ ਨੂੰ ਉੱਥੇ ਡਿਪਿਊਟ ਕੀਤਾ ਜਾਵੇ।
ਮਨਪਸੰਦ ਆਪਸ਼ਨ ਦਿੱਤੀ ਜਾਵੇ।
ਮਨਪਸੰਦ ਨਹੀਂ ਕਹਿ ਸਕਦੇ, ਜਿਹੜੀ ਉਹਦੀ ਵਰਕਿੰਗ ਹੈ, ALM ਦੀ ਪੋਸਟ ਹੈ ਤਾਂ ਉਹ ALM ਬਾਹਰ ਲਾਇਆ ਜਾਵੇ, ਕਿਉਂਕਿ ਬਾਹਰ ਵੀ ਦੇਖੋ ਲੋਕਾਂ ਦੀਆਂ ਕੰਪਲੇਂਟਾਂ ਆਉਂਦੀਆਂ ਨੇ। ਲੋਕਾਂ ਦੀਆਂ ਕੰਪਲੇਂਟਾਂ ਜਿਹੜੀਆਂ ਆਉਂਦੀਆਂ ਨੇ, ਹੱਲ ਕਰਨ ਵਾਸਤੇ ਮੁਲਾਜ਼ਮ ਤਾਂ ਚਾਹੀਦੇ ਨੇ ਨਾ। ਜੇ ਉਹ ਬੰਦੇ ਪ੍ਰਮੋਟ ਹੋਏ ਨੇ, ਜੇ ਉਹਨਾਂ 'ਚੋਂ ਕੋਈ ਬੰਦਾ ਉੱਥੇ ਬਾਹਰ ਲੱਗਣਾ ਚਾਹੁੰਦਾ ਹੈ, ਤਾਂ ਉਹ ਸਾਡਾ ਮੈਨੇਜਮੈਂਟ ਨਾਲ ਸਮਝੌਤਾ ਹੋਇਆ ਵੀ ਅਸੀਂ ਲਾਵਾਂਗੇ, ਪਰ ਚੀਫ ਇੰਜੀਨੀਅਰ ਸਾਹਿਬ ਉਹਨੂੰ ਲਾਗੂ ਨਹੀਂ ਕਰ ਰਹੇ। ਹਾਂ, ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਹੈ ਕਿ ਗ੍ਰਿਡਾਂ ਦੇ ਵਿੱਚ ਜਿਹੜਾ ਹੈਗਾ ਮੁਲਾਜ਼ਮਾਂ ਦੀ ਘਾਟ ਹੋਣ ਕਾਰਨ ਮੁਲਾਜ਼ਮ ਘੱਟ ਨੇ, ਤੇ ਉਹਦੇ ਵਿੱਚ ਜਿਵੇਂ ਸਪੋਜ਼ ਮੇਰੀ 8 ਘੰਟੇ ਡਿਊਟੀ ਹੈ, ਪਰ ਬੰਦਾ ਨਹੀਂ ਆਇਆ, ਤਾਂ ਮੈਨੂੰ 16 ਘੰਟੇ ਵੀ ਕਰਨੇ ਪੈਂਦੇ ਨੇ, ਮੈਨੂੰ 24 ਘੰਟੇ ਵੀ ਲਾਣੇ ਪੈਂਦੇ ਨੇ। ਤੇ ਐਜ਼ ਪਰ ਜਿਹੜਾ ਬਿਜਲੀ ਐਕਟ ਹੈ, ਬਿਜਲੀ ਐਕਟ ਦੇ ਵਿੱਚ ਜਿਹੜਾ ਹੈਗਾ ਜਾਂ ਲੇਬਰ ਐਕਟ ਹੈ, ਉਹਦੇ ਵਿੱਚ ਹੈਗਾ ਕਿ ਆਪਾਂ ਕਿਸੇ ਤੋਂ 8 ਘੰਟੇ ਤੋਂ ਵੱਧ ਡਿਊਟੀ ਨਹੀਂ ਕਰਵਾ ਸਕਦੇ, ਪਰ ਉਹ ਜਿਹੜਾ ਓਵਰ ਟਾਈਮ ਦੇਣਾ ਬਣਦਾ, 2-2, 3-3 ਸਾਲਾਂ ਤੋਂ ਬੰਦਿਆਂ ਨੂੰ ਓਵਰ ਟਾਈਮ ਹੀ ਨਹੀਂ ਦਿੱਤਾ ਗਿਆ। ਬੰਦਾ ਤੁਸੀਂ ਸਪੋਜ਼ 24 ਘੰਟੇ ਕੰਮ ਕਰਕੇ ਗਏ, ਤੁਹਾਡਾ ਓਵਰ ਟਾਈਮ ਦਾ ਹੱਕ ਤਾਂ ਬਣਦਾ ਨਾ, ਪਰ ਉਹ ਨਹੀਂ ਦਿੱਤਾ ਜਾਂਦਾ। ਇਹੋ ਜਿਹੇ ਹੋਰ ਵੀ ਬੜੇ ਛੋਟੇ ਛੋਟੇ ਮੁੱਦੇ ਨੇ, ਜਿਵੇਂ ਚੀਫ ਸਾਹਿਬ ਦਾ ਜਿਹੜਾ ਜਥੇਬੰਦੀਆਂ ਪ੍ਰਤੀ ਵਤੀਰਾ, ਦੇਖੋ ਅਸੀਂ ਰਿਗਾਰਡ ਕਰਦੇ ਹਾਂ, ਪਰ ਉਹਦੇ 'ਚ ਕੀ ਹੈ ਕਿ ਉਹ ਪੋਸਟ ਦਾ ਜਿਹੜਾ ਇੱਕ ਮਾਨ ਮਰਿਆਦਾ ਹੁੰਦੀ ਹੈ, ਜਿਹੜਾ ਜਿਸ ਬੰਦੇ ਨੂੰ ਜੋ ਦੇਣੀ ਹੈ, ਇੱਜ਼ਤ ਦੇਣੀ ਹੈ, ਉਹ ਕਿਤੇ ਨਾ ਕਿਤੇ ਘਾਟ ਲੱਗਦੀ ਹੈ। ਇਸ ਕਰਕੇ ਸਾਨੂੰ ਇਹ ਧਰਨਾ ਜਿਹੜਾ ਇਹ ਪਲਾਨ ਕਰਨਾ ਪਿਆ।
ਚਿੱਠੀ ਵਗੈਰਾ ਦਿੱਤੀ ਸੀ ਕਿ ਕਿਸੇ ਨਾਲ ਗੱਲਬਾਤ ਹੋਈ ਉੱਚ ਅਧਿਕਾਰੀਆਂ ਨਾਲ ਕਿਸੇ ਨਾਲ?
ਹਾਂ, ਇਹਦੇ ਲਈ ਪ੍ਰੋਪਰ ਸਾਡਾ ਪ੍ਰੋਸੀਜਰ ਹੁੰਦਾ ਜੀ, ਪਹਿਲਾਂ ਗੱਲਬਾਤ ਕੀਤੀ ਜਾਂਦੀ ਹੈ ਔਰ ਮਿਲਦੇ ਜਾਂਦੇ ਆ। ਇਹ ਤਾਂ 1-1.5 ਮਹੀਨਾ ਹੋ ਗਿਆ ਜੀ, ਇਸ ਤੋਂ ਪਹਿਲਾਂ ਅਸੀਂ ਵਰਬਲੀ ਗੱਲਾਂ ਤੇ ਬਾਤਾਂ ਦੇ ਉੱਤੇ ਹੀ ਸੀਗੇ ਇਹ ਚੀਜ਼ਾਂ, ਪਰ ਉਹ ਨਹੀਂ ਗੱਲ ਕੀਤੀ ਤਾਂ ਸਾਨੂੰ ਇਹ ਜਿਹੜਾ ਇੱਕ ਰੋਜ਼ ਦਾ ਧਰਨਾ।
ਕਿਸੇ ਵਿਧਾਇਕ ਨੂੰ ਜਾ ਕੇ ਤੁਸੀਂ ਮਿਲੇ ਕਿ ਕੋਈ ਹੱਲ ਨਿਕਲਿਆ ਕਿਸੇ ਦਾ ਜੀ?
ਨਹੀਂ, ਸਾਡਾ ਜਿਹੜਾ ਜਥੇਬੰਦੀਆਂ ਦਾ ਹੁੰਦਾ, ਸਾਡਾ ਸੰਬੰਧਿਤ ਅਫਸਰ ਦੇ ਨਾਲ ਹੁੰਦਾ, ਸਾਡਾ ਪੋਲੀਟੀਕਲ ਸਿਸਟਮ ਨਾਲ ਕੋਈ ਉਹ ਨਹੀਂ ਹੁੰਦਾ। ਸਾਡਾ ਜਿਹੜਾ ਕੰਸਰਨ ਜਿਹੜਾ ਡਿਪਾਰਟਮੈਂਟ ਹੈ ਉਹਦੇ ਨਾਲ ਗੱਲ ਕਰਨੀ, ਮੈਨੇਜਮੈਂਟ ਨਾਲ ਗੱਲ ਕਰਨੀ, ਜਾਂ ਵੱਧ ਤੋਂ ਵੱਧ ਅਸੀਂ ਬਿਜਲੀ ਮੰਤਰੀ ਸਾਹਿਬ ਨਾਲ ਗੱਲ ਕਰ ਸਕਦੇ ਹਾਂ, ਪਰ ਜਦੋਂ ਸਾਡਾ ਮਸਲਾ ਹੀ ਚੀਫ ਸਾਹਿਬ ਦੇ ਲੈਵਲ ਦਾ ਤਾਂ ਅਸੀਂ ਕਿਸੇ ਨਾਲ ਗੱਲ ਕਿਉਂ ਨਹੀਂ ਕਰਾਂਗੇ?
ਕਾਫੀ ਧਰਨੇ ਵਗੈਰਾ ਲੱਗਦੇ ਨੇ PSPCL ਦੇ, PSEB ਦੇ, ਕਾਫੀ ਜ਼ਿਆਦਾ ਮੁਲਾਜ਼ਮ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆਣੇ। ਪਹਿਲਾਂ ਇੱਦਾਂ ਦਾ ਕੁਝ ਹੁੰਦਾ ਸੀਗਾ ਇੱਦਾਂ ਦਾ?
ਨਹੀਂ, ਐਕਚੁਅਲੀ ਬੇਸਿਕਲੀ ਕੀ ਹੈ ਕਿ ਸਰਕਾਰ ਜਿਹੜੀ ਹੈਗੀ ਆ, ਉਹ ਸਿਸਟਮ ਜਿਹੜਾ ਹੈ ਨਾ ਉਹ ਅਪਗ੍ਰੇਡ ਨਹੀਂ ਹੋ ਰਿਹਾ, ਗਰੋਥ ਹੋ ਰਹੀ ਹੈ। Ludhiana ਸ਼ਹਿਰ ਦੇ ਬਿਜਲੀ ਦਾ ਤੁਸੀਂ ਹਾਲ ਦੇਖ ਲਓ ਕਿ ਓਨੇ ਗ੍ਰਿਡ ਲੱਗਣੇ ਚਾਹੀਦੇ ਨੇ, ਓਨਾ ਸਟਾਫ ਹੋਣਾ ਚਾਹੀਦਾ, ਲੋਕਾਂ ਦੀ ਜਿਹੜੀ ਕੰਪਲੇਂਟ ਵਨ ਸਟੈਪ ਤੇ ਸੋਲਵ ਹੋਣੀ ਚਾਹੀਦੀ ਹੈ। ਪਰ ਸਾਡੀ ਕਿਤੇ ਨਾ ਕਿਤੇ ਮਜਬੂਰੀ ਬਣ ਜਾਂਦੀ ਹੈ ਕਿ ਜੇ ਮੈਂ 25 ਬੰਦਿਆਂ ਦਾ ਕੰਮ ਮੈਂ 5 ਬੰਦਿਆਂ ਨਾਲ ਚਲਾ ਰਿਹਾ, ਉਹ ਕਿਤੇ ਨਾ ਕਿਤੇ ਉਹ ਪਬਲਿਕ ਨੂੰ ਵੀ ਹਰਾਸਮੈਂਟ ਹੁੰਦੀ ਹੈ ਨਾ, ਤਾਂ 5 ਬੰਦੇ ਕਿੰਨਾ ਕੰਮ ਕਰ ਸਕਦੇ? ਇਸੇ ਕਰਕੇ ਇਹ ਚੀਜ਼ਾਂ ਨੂੰ ਉਹ ਕਰਨ ਦੇ ਲਈ, ਮਤਲਬ ਇਹਨਾਂ ਮਸਲਿਆਂ ਦਾ ਹੱਲ ਕਰਨ ਦੇ ਲਈ ਸਾਨੂੰ ਵਾਰ-ਵਾਰ ਇਹ ਜਿਹੜੀਆਂ ਐਜੀਟੇਸ਼ਨਾਂ ਜਾਂ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਨੇ। ਪੰਜਾਬ ਦੇ ਵਿੱਚ ਹਜ਼ਾਰਾਂ ਲੱਖਾਂ ਬੇਰੁਜ਼ਗਾਰ ਬੈਠੇ ਨੇ, ਉਹਨਾਂ ਨੂੰ ਨੌਕਰੀ ਦਿਓ। ਭਰਤੀ ਵਾਸਤੇ ਵੀ ਪਟਿਆਲੇ ਤੁਸੀਂ ਦੇਖਿਆ ਹੋਣਾ ਧਰਨਾ ਚੱਲ ਰਿਹਾ ਜੀ, ਕਦੀ ਅੱਜ ਤੱਕ ਹੋਇਆ ਵੀ ਭਰਤੀਆਂ ਵਾਸਤੇ ਵੀ ਲੋਕਾਂ ਨੂੰ ਧਰਨੇ ਲਾਉਣੇ ਪੈਣ? ਤੇ ਇਸ ਕਰਕੇ ਕਿਤੇ ਨਾ ਕਿਤੇ ਅਸੀਂ ਲੋਕਾਂ ਨਾਲ ਜੁੜੇ ਹੋਇਆ ਮਹਿਕਮਾ।
ਲੱਗਦਾ ਨਹੀਂ ਕਿਤੇ ਕਿਤੇ ਅੱਜ ਕੱਲ੍ਹ ਕਲਚਰ ਹੋ ਗਿਆ, ਧਰਨਾ ਲਾ ਕੇ ਹੀ ਹੱਲ ਨਿਕਲਦਾ ਵਾ?
ਨਹੀਂ, ਕਲਚਰ ਨਹੀਂ, ਅਸੀਂ ਸਾਡਾ ਸਤੰਬਰ ਦੇ ਵਿੱਚ ਇੱਕ ਧਰਨਾ ਲੱਗਿਆ ਸੀ। ਅਸੀਂ ਸਾਡੀ 100% ਇਹੀ ਕੋਸ਼ਿਸ਼ ਹੁੰਦੀ ਹੈ ਕਿ ਇਹਨਾਂ ਚੀਜ਼ਾਂ ਤੋਂ ਦੂਰ ਰਿਹਾ ਜਾਵੇ, ਪਰ ਕਿਤੇ ਨਾ ਕਿਤੇ ਇਸ ਤਰੀਕੇ ਦਾ ਜਿਹੜੇ ਅਫਸਰ ਸਾਹਿਬਾਨ ਨੇ, ਉਹ ਚਾਹੁੰਦੇ ਨੇ ਵੀ ਇਹ ਚੀਜ਼ਾਂ ਹੋਣ, ਇਸ ਕਰਕੇ ਸਾਨੂੰ ਮਜਬੂਰੀ ਵਸ ਲਾਉਣਾ ਚਾਹੁੰਦੇ। ਅਸੀਂ ਕਿਸੇ ਨੂੰ ਮਤਲਬ ਪਰੇਸ਼ਾਨ ਕਰਨਾ ਜਾਂ ਕਿਸੇ ਨੂੰ ਦਿੱਕਤ ਪੇਸ਼ ਕਰਨਾ ਸਾਡਾ ਬਿਲਕੁਲ ਨਹੀਂ, ਇਸ ਕਰਕੇ ਕਰਨਾ ਪੈਂਦਾ ਕਦੇ ਨਾ ਕਦੇ ਸਾਨੂੰ ਇਹ ਜੀ।
ਤੁਸੀਂ ਵੀ ਪੀਐਸਪੀਸੀਐਲ ਮੁਲਾਜ਼ਮ ਹੋ, ਕਿਸ ਤਰ੍ਹਾਂ ਦੇਖਦੇ ਹੋ ਆਪਣੇ ਇਸ
ਜੀ। ਮੈਂ ਇਹਦੇ ਵਿੱਚ ਹੀ ਨਾਲ ਇੱਕ ਗੱਲ ਜੋੜਨੀ ਚਾਹੂੰਗਾ ਕਿ ਅਫਸਰ ਨੇ ਇੱਕ ਚੀਜ਼ ਹੋਰ ਬੜਾ ਵਧੀਕੀ ਵਾਲੀ ਕਰੀ ਹੈ ਕਿ ਜਿਸ ਤਰ੍ਹਾਂ ਢਿੱਲੋਂ ਸਾਹਿਬ ਨੇ ਦੱਸਿਆ ਕਿ ਜਿਹੜਾ ਆਰਟੀਐਮ ਹੈ, ਆਰਟੀਐਮ ਨੂੰ ਇਹ ਚਾਹੁੰਦਾ ਕਿ ਐਸਐਸਏ ਦਾ ਰੋਲ ਨਿਭਾਵੇ ਉਸੇ ਜਗ੍ਹਾ ਤੇ ਬੈਠ ਕੇ, ਪਰੰਤੂ ਨਾਲ ਇੱਕ ਕੰਡੀਸ਼ਨ ਲਾਤੀ ਕਿ ਉਹ ਸਿਰਫ 99 ਦਿਨ ਲਈ ਉੱਥੇ ਕੰਮ ਕਰੇਗਾ। ਇਹ ਇੱਕ ਬੜੀ ਧੱਕੇਸ਼ਾਹੀ ਵਾਲੀ ਗੱਲ ਹੈ। ਇਹ ਕਿਉਂ ਹੋ ਰਿਹਾ? ਕਿਉਂਕਿ ਪੰਜਾਬ ਸਰਕਾਰ, ਇੱਕ ਕੋਰਟ ਦਾ ਕਾਨੂੰਨ ਆ ਜਾਂ ਇੱਕ ਮੈਨੇਜਮੈਂਟ ਨੇ ਹੀ ਇਹ ਫੈਸਲਾ ਕੀਤਾ ਹੋਇਆ ਕਿ 90 ਦਿਨ ਅਗਰ ਕੋਈ ਆਪਣੀ ਇਸ ਇੱਕ ਪੋਸਟ ਤੋਂ ਹਾਇਰ ਪੋਸਟ ਤੇ ਕੰਮ ਕਰ ਲੈਂਦਾ ਤਾਂ ਉਹਨੂੰ ਉਹਦਾ ਬਣਦਾ ਹੱਕ ਉਹ ਦੇਣਾ ਪਊਗਾ, ਉਸ ਹਾਇਰ ਪੋਸਟ ਦੇ ਬੈਨੀਫਿਟ ਦੇਣੇ ਪੈਣਗੇ। ਉਸ ਤੋਂ ਬਚਣ ਲਈ ਇਸ ਅਫਸਰ ਨੇ ਇੱਕ ਰਸਤਾ ਲੱਭਿਆ ਕਿ 99 ਦਿਨ ਲਈ ਇਹਨਾਂ ਤੋਂ ਕੰਮ ਕਰਾਓ, 90ਵਾਂ ਦਿਨ ਨਾ ਹੋਏ ਵੀ। ਤੇ ਉਸ ਤੋਂ ਇਹ ਇੱਕ ਬਹੁਤ ਵਧੀਕੀ ਵਾਲੀ ਗੱਲ ਆ, ਜਿਹਦੇ ਖਿਲਾਫ ਅੱਜ ਤੁਸੀਂ ਦੇਖ ਰਹੇ ਹੋ ਨਾਅਰੇਬਾਜ਼ੀ ਹੋ ਰਹੀ ਹੈ। ਸਾਰੀਆਂ ਜਥੇਬੰਦੀਆਂ ਨੇ, ਪੀਐਸਈਬੀ ਜੁਆਇੰਟ ਫੋਰਮ ਨੇ, ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਨੇ ਇਕੱਠੇ ਹੋ ਕੇ ਅੱਜ ਇੱਥੇ ਧਰਨਾ ਦਿੱਤਾ, ਜਿਹੜਾ ਕਿ ਮੁਲਾਜ਼ਮ ਪੱਖੀ ਆ। ਤੁਸੀਂ ਆਪ ਉਸ ਅਫਸਰ ਨਾਲ ਗੱਲ ਕਰਕੇ ਬਾਕੀ ਜਾਣਕਾਰੀ ਲੈ ਸਕਦੇ ਹੋ।
ਬਾਅਦ ਕੀ ਹੋਇਆ ਕਿ
90 ਦਿਨ ਬਾਅਦ ਉਹਦੀ ਜਾਂ ਤਾਂ ਉਹ ਕੁਛ ਇਦਾਂ ਦਾ ਪਲਾਨ ਕਰ ਰਹੇ ਨੇ ਕਿ ਉਹਨੂੰ 90ਵਾਂ ਦਿਨ ਹੀ ਨਾ ਆਉਣ ਦਿੱਤਾ ਜਾਵੇ, ਜਾਂ ਫਿਰ ਉਹਨੂੰ ਕਿਤੇ ਹੋਰ ਚੱਕ ਕੇ, ਇੱਕ ਤਾਂ ਬਹੁਤ ਦੂਰ ਦੂਰ, ਪਹਿਲੀ ਗੱਲ ਇਹ ਹੈ ਕਿ ਬਹੁਤ ਦੂਰ ਦੂਰ ਉਹਨਾਂ ਦੀਆਂ ਬਦਲੀਆਂ ਕੀਤੀਆਂ ਗਈਆਂ ਨੇ। ਇੱਕ ਤਾਂ ਇਸ ਚੀਜ਼ ਦੇ ਅਸੀਂ ਸਖਤ ਖਿਲਾਫ ਆ। ਜਿਹੜੇ ਆਰਟੀਐਮ ਸੀ, ਜਿਨ੍ਹਾਂ ਦੀਆਂ ਪ੍ਰਮੋਸ਼ਨਾਂ ਹੋਈਆਂ ਨੇ, ਉਹ ਬੰਦੇ ਉਹ ਨੇ ਜਿਨ੍ਹਾਂ ਨੂੰ ਜਿਹੜੇ ਸਾਡੇ ਸ਼ਹੀਦ ਪਰਿਵਾਰ ਨੇ, ਜਿਹੜੇ ਇਸ ਮਹਿਕਮੇ ਦੇ ਵਿੱਚ ਰਹਿ ਕੇ ਲਾਈਨਾਂ ਦੇ ਉੱਪਰ ਕੰਮ ਕਰਦੇ ਹੋਏ ਆਪਣੀਆਂ ਜਾਨਾਂ ਗਵਾ ਚੁੱਕੇ ਸੀ, ਉਹਨਾਂ ਦੇ ਬੱਚਿਆਂ ਨੂੰ ਅਗੇਤ ਦੇ ਆਧਾਰ ਤੇ ਨੌਕਰੀ ਦਿੱਤੀ ਗਈ ਸੀ। ਸਰਕਾਰ ਨੇ ਉਹ ਦਿੱਤੀ ਸੀ, ਦਵਾਈ ਸੀ। ਉਹ ਵੀ ਇੱਕ ਬਹੁਤ ਹੀ ਜ਼ਿਆਦਾ ਇਦਾਂ ਦਾ ਐਜੀਟੇਸ਼ਨ ਕਰ ਕਰਕੇ ਉਹ ਨੌਕਰੀਆਂ ਦਵਾਈਆਂ ਗਈਆਂ ਸੀ। ਪਰ ਹੁਣ ਕੀ ਆ, ਉਹਨਾਂ ਜਦੋਂ ਪ੍ਰਮੋਸ਼ਨਾਂ ਦਾ ਟਾਈਮ ਹੋ ਗਿਆ, ਉਹਨਾਂ ਨੂੰ 10-10, ਪਹਿਲਾਂ ਤਾਂ 10-10, 12-12 ਸਾਲ ਹੋ ਗਏ ਉਹਨਾਂ ਨੂੰ ਉਸ ਪੋਸਟ ਤੇ ਹੀ, ਸੇਮ ਪੋਸਟ ਤੇ ਕੰਮ ਕਰਦਿਆਂ ਨੂੰ। ਫਿਰ ਇੱਕ ਐਜੀਟੇਸ਼ਨ ਕਰ ਕਰਕੇ ਉਹਨਾਂ ਦੀ ਪ੍ਰਮੋਸ਼ਨ ਕਰਵਾਈ ਤਾਂ ਉਹਨਾਂ ਨੂੰ ਇੰਨੀ ਦੂਰ ਦੂਰ ਲਗਾਇਆ ਗਿਆ ਕਿ ਉਹਨਾਂ ਦਾ ਘਰ ਦਾ ਸਾਰਾ ਸਿਸਟਮ ਹੀ ਹਿੱਲ ਜਾਏਗਾ। ਉਹਨਾਂ ਦੀ ਇੰਨੀ ਤਨਖਾਹ ਵੀ ਨਹੀਂ ਹੈਗੀ ਕਿ ਉਹ ਅਗਰ ਲੁਧਿਆਣੇ ਦਾ ਬੰਦਾ ਹੈਗਾ ਔਰ ਬਠਿੰਡੇ ਜਾ ਕੇ ਨੌਕਰੀ ਕਰੇਗਾ ਤਾਂ ਉਹ ਆਪਣਾ ਗੁਜ਼ਾਰਾ ਨਹੀਂ ਕਰ ਪਾਏਗਾ। ਦੂਜਾ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ 99 ਦਿਨ ਵਾਲੀ ਕੰਡੀਸ਼ਨ ਹੋ ਗਈ ਤੇ ਜਿਹੜਾ ਉਹਨਾਂ ਨੂੰ ਏਐਲਐਮ ਦੀ ਪੋਸਟ ਹੈ, ਉਹ ਬਾਹਰਲੀ ਬਣਦੀ ਹੈ, ਮਤਲਬ ਲਾਈਨਾਂ ਤੇ ਕੰਮ ਕਰਨ ਵਾਲੀ ਬਣਦੀ ਹੈ, ਪਰ ਉਹਨਾਂ ਨੂੰ ਲਗਾਇਆ ਜਾ ਰਿਹਾ ਉਸੇ ਜਗ੍ਹਾ ਤੇ, ਉਹ ਆਪਣੇ ਤੋਂ ਹਾਇਰ ਪੋਸਟ ਤੇ ਕੰਮ ਕਰਨ ਲਈ ਉਹ ਮਜਬੂਰ ਕੀਤਾ ਜਾ ਰਿਹਾ।
ਥੋੜ੍ਹਾ ਜਿਹਾ
ਅਸੀਂ ਤਾਂ ਇਸ ਤਰ੍ਹਾਂ ਹੀ ਆ ਕਿ ਅਗਰ ਤਾਂ ਗੱਲਬਾਤ ਦੇ ਜ਼ਰੀਏ, ਅਸੀਂ ਹਰ ਵਕਤ ਹੀ ਚਾਹਿਆ ਕਿ ਗੱਲਬਾਤ ਦੇ ਜ਼ਰੀਏ ਮਸਲੇ ਦਾ ਹੱਲ ਹੋਵੇ। ਪਹਿਲਾਂ ਵੀ ਇਹੀ ਚਾਹੁੰਦੇ ਰਹੇ ਹਾਂ। ਥੋੜ੍ਹੇ ਦਿਨ ਪਹਿਲਾਂ ਵੀ ਇਹਨਾਂ ਨਾਲ ਮੁਲਾਕਾਤ ਹੋਈ ਇਸ ਮਸਲੇ ਨੂੰ ਲੈ ਕੇ, ਪਰ ਉਹਨਾਂ ਨੇ ਇਸ ਮਸਲੇ ਨੂੰ ਲੈ ਕੇ ਗੰਭੀਰਤਾ ਨਹੀਂ ਦਿਖਾਈ, ਤਾਂ ਹੀ ਅੱਜ ਸਾਨੂੰ ਇਸ ਰੋਡ ਤੇ ਬੈਠਣਾ ਪੈ ਰਿਹਾ, ਦਰੀਆਂ ਵਿਛਾਉਣੀਆਂ ਪਈਆਂ ਨੇ ਤੇ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ ਨੇ।
ਇਹਦੇ ਵਿੱਚ ਜਿਹੜਾ ਸਮਝੌਤਾ ਹੋਇਆ ਸੀ ਸਾਡਾ ਸਤੰਬਰ ਦੇ ਵਿੱਚ ਮੈਨੇਜਮੈਂਟ ਦੇ ਨਾਲ ਲਾਇਆ ਹੋਇਆ ਸੀ, ਜਿਹੜੀ ਸਾਡੀ ਅਪਰਲੀ ਮੈਨੇਜਮੈਂਟ ਹੈ ਉਹਦੇ ਤੇ ਸਾਡਾ ਸਮਝੌਤਾ ਹੋਇਆ ਸੀਗਾ, ਤਾਂ ਉਹਨਾਂ ਵੱਲੋਂ ਇਹ ਫੈਸਲਾ ਕੀਤਾ ਗਿਆ ਸੀਗਾ। ਪਰ ਕਿਤੇ ਨਾ ਕਿਤੇ ਇਹ ਲਾਗੂ ਕਰਨ ਦੇ ਵਿੱਚ ਗੁਰੇਜ਼ ਕਰ ਰਹੇ ਨੇ ਔਰ ਇਹਨਾਂ ਨੇ ਸਾਨੂੰ 27 ਤਰੀਕ ਦੀ ਮੀਟਿੰਗ ਵੀ ਦਿੱਤੀ ਸੀਗੀ, ਪਰ ਉਹਦੀ ਲੈਟਰ ਦੀ ਲੈਂਗੁਏਜ ਜਿਹੜੀ ਸੀ ਨਾ, ਉਹ ਇੱਕ ਸੱਭਿਅਕ ਲੈਂਗੁਏਜ ਨਹੀਂ ਕਹਿ ਸਕਦੇ। ਉਹਦੀ ਭਾਸ਼ਾ ਜਿਹੜੀ ਸੀ ਉਹ ਇੱਕ ਧੱਕੇਬਾਜ਼ੀ ਵਾਲੀ, ਹੈਂਕੜਬਾਜ਼ੀ ਵਾਲੀ ਸੀਗੀ। ਤਾਂ ਇਹ ਸ਼ਾਇਦ ਇਹਨਾਂ ਨੂੰ ਲੱਗਦਾ ਹੈ ਕਿ ਮੁਲਾਜ਼ਮ ਜਿਹੜਾ ਹੈਗਾ ਪਿੱਛੇ ਹਟਣਗੇ, ਪਰ ਇਹ ਥੋੜ੍ਹਾ ਜਿਹਾ ਇਹਨਾਂ ਨੂੰ ਗਲਤਫਹਿਮੀ ਹੈ, ਉਹ ਹੋ ਜਾਏਗੀ ਠੀਕ 2-4 ਦਿਨਾਂ ਦੇ ਵਿੱਚ।
ਮੁਲਾਜ਼ਮ ਇੱਕ ਹੱਡ ਤੋੜ ਕੇ ਆਪਣੀ ਕੰਮ ਕਰਦਾ, ਸਰਕਾਰ ਦੇ ਪ੍ਰਤੀ ਕੰਮ ਕਰਦਾ, ਲੋਕਾਂ ਦੀ ਸੇਵਾ ਦੇ ਵਿੱਚ ਕੰਮ ਕਰਦਾ, ਕਿ ਇਹ ਪ੍ਰਤੀ ਉਹਨੂੰ ਇੱਕ ਅੰਜਾਮ ਮਿਲਿਆ ਵਾ, ਮੁਨਾਫਾ ਮਿਲਿਆ ਵਾ?
ਦੇਖੋ ਜੀ, ਅਸੀਂ ਪਹਿਲਾਂ ਬੇਨਤੀ ਤੁਹਾਨੂੰ ਕੀਤੀ ਹੈ ਵੀ ਜਿਹੜੇ ਬੱਚੇ ਸਾਡੇ ਪ੍ਰਮੋਟ ਹੋਏ ਆ, ਇਹ ਬੱਚੇ ਉਹਨਾਂ ਪਰਿਵਾਰਾਂ ਚੋਂ ਹੈ ਜਿਨ੍ਹਾਂ ਦੇ ਮਾਂ ਫਾਦਰ ਜਾਂ ਮਾਂ ਕੰਮ ਕਰਦੇ ਸੀ, ਉਹ ਜਿਹੜੇ ਆਪਣੀ ਜਾਨ ਗਵਾ ਕੇ ਇਸ ਮਹਿਕਮੇ ਦੇ ਲੇਖੇ ਲਾ ਚੁੱਕੇ ਆ। ਅਸੀਂ ਜਿਹੜੀ ਮੰਗ ਕਰਦੇ ਸੀਗੇ ਵੀ ਪਹਿਲੀ ਗੱਲ ਉਹਨੂੰ 15 ਸਾਲ ਇੱਕ ਇੱਕ ਪੋਸਟ ਤੋਂ ਹੋ ਗਏ, 15 ਸਾਲ, ਕਿਸੇ ਨੂੰ 12 ਸਾਲ, ਕਿਸੇ ਨੂੰ 10 ਸਾਲ, ਅਸੀਂ ਲੜ ਕੇ ਪ੍ਰਮੋਸ਼ਨਾਂ ਕਰਵਾਈਆਂ ਸੀ ਇਹ। ਕਿਉਂਕਿ ਹਰ ਇੱਕ ਬੰਦਾ ਜਿਹੜਾ ਹੱਕ ਬਣਦਾ ਉਹ ਪ੍ਰਮੋਟ ਹੋ ਕੇ ਬੰਦਾ ਨਵੀਂ ਮਤਲਬ ਫੁਰਤੀਲੇ ਨਾਲ ਜਾਂ ਨਵੀਂ ਉਹਦੇ ਨਾਲ ਜੋ ਉਹਦੇ ਵਿੱਚ ਆ ਜਾਂਦੀ ਹੈ ਸਪਿਰਟ ਆ ਜਾਂਦੀ, ਉਹਦੇ ਨਾਲ ਕੰਮ ਕਰਦਾ। ਚਲੋ ਅਸੀਂ ਉਹ ਸੰਘਰਸ਼ ਕੀਤਾ, ਉਹਦੇ ਵਿੱਚੋਂ ਇਹ ਪ੍ਰਮੋਸ਼ਨਾਂ ਨਿਕਲੀਆਂ। ਪਰ ਜਿਹੜੀ ਅੱਜ ਅਸੀਂ ਗੱਲ ਕਰ ਰਹੇ ਹਾਂ, ਜਿਹੜਾ ਢਿੱਲੋਂ ਸਾਹਿਬ ਨੇ ਤੁਹਾਡੇ ਨਾਲ ਗੱਲ ਕੀਤੀ ਹੈ,
LRM
ALM ਸਹਾਇਕ ਲਾਈਨਮੈਨ, ਇਹ ਪੋਸਟ ਜਿਹੜੀ ਹੈ ਜੀ, ਇਹ ਐਕਚੁਅਲ ਅਸੀਂ ਕਹਿ ਕੇ ਕਰਵਾਈ ਹੈ, ਕਿਉਂਕਿ ਇਹਨਾਂ ਕੋਲੇ ਪੋਸਟਾਂ ASS ਦੀਆਂ ਪੋਸਟਾਂ ਫੁੱਲ ਭਰੀਆਂ ਹੋਈਆਂ।
ALM ਸਹਾਇਕ ਲਾਈਨ।
ਜਾਂ ਤਾਂ ASS ਨੂੰ ਬਤੌਰ SSA ਕਰਦੇ ਪ੍ਰਮੋਟ ਕਰ ਦੇਣ ਜੀ, ਉਹ ਪ੍ਰਮੋਸ਼ਨ ਹੀ ਕਰ ਰਹੇਗੇ, ਉਹਦਾ ਗੈਪ ਘਟਾ ਦੇਣ ਜੀ ਉਹਦਾ ਗੈਪ ਘਟਾ ਕੇ ਉਹਨਾਂ ਨੂੰ ਜਿਹੜੇ ASSA ਬੈਠੇ ਆ ਉਹਨਾਂ ਨੂੰ SSA ਬਣਾ ਦੇਣ, ਤੇ ਜਿਹੜੇ ASS ਦੀ ਇਹ ਪ੍ਰਮੋਟ ਜਿਹੜੇ ਕੀਤੇ ਉਹਨਾਂ ਨੂੰ ASSA ਲਾ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ ਹੈ ਜੀ। ਪਰ ਉਹਦੇ 'ਚ ਜਿਹੜੇ ਬੱਚੇ ਜਿਹੜੇ ਪਹਿਲੀ ਗੱਲ ਇਹਨਾਂ ਨੇ ਬਾਹਰੋਂ ਸਾਡੇ ਏਐਲਐਮ ਬੜੇ ਫੀਲਡ ਦੇ ਵਿੱਚੋਂ ਲੈ ਲੈ ਕੇ ਉਹਨਾਂ ਨੂੰ SSA ਦੇ ਅਗੇਂਸਟ ਬਿਠਾਤਾ ਪਹਿਲਾਂ ਹੀ ਬੜੇ ਬੱਚੇ। ਉਹਦਾ ਕਾਰਨ ਇਹ ਆ, ਕਾਰਨ ਉਹਦਾ ਵੀ ਇੱਥੇ ਜਿਹੜੇ ਬੰਦੇ ਬਹਿੰਦੇ ਡਿਊਟੀ ਕਰਦੇ ਆ, ਜੇ ਉਹਨਾਂ ਦਾ ਟਾਈਮ ਵੱਧ ਲੱਗਦਾ ਤਾਂ ਉਹਨਾਂ ਨੂੰ ਓਵਰ ਟਾਈਮ ਦਿੱਤਾ ਜਾਂਦਾ। ਅਸੀਂ ਫੀਲਡ ਦੇ ਵਿੱਚ 24-24 ਘੰਟੇ ਧੱਕੇ ਖਾਂਦੇ ਫਿਰਦੇ ਆ। ਕੋਈ ਬੰਦਾ ਕਹਿ ਦੇ ਜਿੰਨੇ ਬੰਦੇ ਬੈਠੇ ਫੀਲਡ ਦੇ ਵਿੱਚ ਜਿਹੜੇ ਕੰਮ ਕਰਦੇ ਆ, ਕੋਈ ਉਹਨਾਂ ਨੂੰ ਓਵਰ ਟਾਈਮ ਮਿਲਦਾ ਹੋਵੇ? ਇਹਨਾਂ ਨੂੰ ਪਤਾ ਵੀ ਇੱਧਰਲਾ ਓਵਰ ਟਾਈਮ ਦੇਣਾ ਨਹੀਂ ਪੈਂਦਾ ਹੈਗਾ, ਇੱਧਰ ਪੋਸਟਾਂ ਘਟਾ ਦਿਓ, ਇਹ ਆਪੇ ਭੱਜੇ ਫਿਰਨ, ਰਾਤ ਨੂੰ ਧੱਕੇ ਖਾਂਦੇ ਫਿਰਨ, ਜੇ ਮਰਜ਼ੀ ਕਰਨ। ਉਧਰ ਸਾਨੂੰ ਇਹ ਓਵਰ ਟਾਈਮ ਦੇਣਾ ਪਊਗਾ। ਉਹ ਪੋਸਟਾਂ ਤਾਂ ਕਰਕੇ ਭਰ ਰਹੇ ਜ਼ੋਰ ਲਾ ਕੇ ਵੀ ਓਵਰ ਟਾਈਮ ਨਾ ਦੇਣਾ ਪਵੇ।
ਨਹੀਂ, ਉਹ ਕਿਹੜੀਆਂ ਪੋਸਟਾਂ ਨੇ ਜਿਹੜੀਆਂ ਉਹਨਾਂ ਨੂੰ ਓਵਰ ਟਾਈਮ ਵੀ ਮਿਲ ਰਿਹਾ ਤੇ ਹਨਾ ASS
ਓਵਰ ਟਾਈਮ ਹਾਂਜੀ, ਉਹ ਹੈਗਾ ਜੀ ASSA S ਜਿੰਨੀਆਂ ਗ੍ਰੇਡ ਦੇ ਪੋਸਟਾਂ ਨੇ ਜੀ, ਜੇ ਉਹ ਬੰਦੇ ਨਹੀਂ ਸੀਨੀਅਰ ਨਹੀਂ ਹੁੰਦੀਆਂ ਜੀ, ਉਹ ਹੈ ਸਾਡੇ ਬਰਾਬਰ ਦੀਆਂ ਹੀ ਪੋਸਟਾਂ।
ਸੀਨੀਅਰ? ਅੱਛਾ,
ਜਿਹੜਾ ਉਹ ਗ੍ਰਿਡ ਦੇ ਵਿੱਚ ਆ, ਜਿਹੜਾ ਬੰਦਾ ਡਿਊਟੀ ਕਰਦਾ, ਉਹਨੂੰ ਮਤਲਬ ਓਵਰ ਟਾਈਮ ਮਿਲਦਾ। ਜਿਹੜੇ ਤੁਹਾਡੇ ਬਾਹਰ ਸਾਡੇ ਤੁਹਾਡੀਆਂ ਜਿਹੜੇ ਘਰਾਂ ਦੀਆਂ ਕੰਪਲੇਂਟਾਂ ਕਰਦੇ ਆ, ਏਐਲਐਮ ਕੋਈ ਲਾਈਨਮੈਨ ਜਾਂ ਸਾਡਾ ਜੇਈ ਹੈ, ਉਹ ਵਿਚਾਰਾ 24-24 ਘੰਟੇ ਪੈਂਦੇ, ਉਹ ਘਰੇ ਜਾ ਕੇ 8 ਘੰਟੇ ਪੂਰੇ ਕਰਕੇ ਜਾਂਦਾ, ਫੋਨ ਆ ਜਾਂਦਾ, ਲਾਈਨ ਬੰਦ ਹੋ ਗਈ, ਆ ਜਾਓ, ਉਦੋਂ ਭੱਜਦਾ। ਜਾਂ ਤਾਂ ਉੱਥੇ ਕ੍ਰਾਈਟੇਰੀਆ ਇੱਦਾਂ ਦਾ ਬਣਾਇਆ ਵੀ ਸਾਨੂੰ ਵੀ ਓਵਰ ਟਾਈਮ ਦਿੱਤਾ ਜਾਵੇ, ਨਹੀਂ ਸਾਡੀਆਂ ਪੋਸਟਾਂ ਬਣਾ ਕੇ ਉਹਨੇ ਸ਼ਿਫਟਾਂ ਬਣਾਈਆਂ ਜਾਣ ਵੀ 8-8 ਘੰਟੇ ਬਾਅਦ ਸ਼ਿਫਟ ਬਦਲੀ ਜਾਵੇ, ਨਵੇਂ ਬੰਦੇ ਕੰਮ ਕਰੀ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ ਗਾ। ਇੱਥੇ 8-8 ਘੰਟੇ ਬਾਅਦ ਸ਼ਿਫਟ ਬਦਲਦੀ ਹੈ ਜੀ, ਉਹ ਫਿਰ ਇਹਨਾਂ ਦੀ ਉਹ ਗਿਣਤੀ 'ਚ ਆਉਂਦੀ ਹੈ। ਅਸੀਂ 24-24 ਘੰਟੇ ਡਿਊਟੀ ਕਰ ਰਹੇ ਸਾਰੇ ਜਿੰਨੇ ਬਾਹਰਲੇ ਫੀਲਡ ਵਾਲੇ ਸਟਾਫ ਆ, ਸਾਰੇ ਵਰਕ ਚਾਰਜ ਤੋਂ ਲੈ ਕੇ ਜੇਈ ਤੱਕ ਜਿੰਨੇ ਬੰਦੇ ਸਾਡੇ ਆ, ਉਹ ਸਾਰੇ 24-24 ਘੰਟੇ ਕੰਮ ਕਰਦੇ ਆ। ਉੱਥੇ ਕੋਈ ਸੁਣਵਾਈ ਨਹੀਂ, ਕੋਈ ਪੁੱਛ ਪੜਤਾਲ ਨਹੀਂ। ਇੱਧਰ ਜਿਹੜਾ ਓਵਰ ਟਾਈਮ ਨੂੰ ਬਚਾਉਣ ਦੀ ਖਾਤਰ ਉਧਰ ਦਵਾ ਦਾ ਬੰਦੇ ਨੂੰ ਇੱਧਰ ਧੱਕੀ ਦੇ ਰਹੇ। ਹਾਲਾਂਕਿ ਜਿਹੜੀ ਏਲਮ ਦੀ ਪੋਸਟ ਆ ਜੀ, ਉਹ ਫੀਲਡ ਦੀ ਪੋਸਟ ਆ, ਉਹ ਬੰਦੇ ਤੋਂ ਆਪਸ਼ਨ ਲਈ ਜਾਵੇ, ਜੇ ਉਹ ਗ੍ਰਿਡ ਤੇ ਰਹਿਣਾ ਚਾਹੁੰਦੇ ਰਹਿ ਪੈਣ, ਸਾਨੂੰ ਬੱਚਿਆਂ ਤੋਂ ਕੋਈ ਇਤਰਾਜ਼ ਨਹੀਂਗਾ।
ਕੱਢਣ ਦੀ ਕੋਸ਼ਿਸ਼ ਕਰ
ਹਾਂ, ਅਸੀਂ ਕਹਿੰਦੇ ਵੀ ਉਹਨੂੰ ਜੇ ਕੋਈ ਆਪਦੀ ਮਰਜ਼ੀ ਨਾਲ ਗ੍ਰਿਡ ਚਾਹੁੰਦਾ ਆ ਜੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜੇ ਬੰਦੇ ਬਾਹਰ ਲੱਗਣਾ ਚਾਹੁੰਦੇ ਉਹਨੂੰ ਬਾਹਰ ਲੱਗਣ ਦਾ ਤਾਂ ਮੌਕਾ ਦਿੱਤਾ ਨਾ ਜਾਣਾ ਚਾਹੀਦਾ ਨਾ।
ਏਐਲਐਮ ਤਾਂ ਪਹਿਲਾਂ ਹੀ ਜਿਹੜੇ ਫੀਲਡ ਦੇ ਵਿੱਚ ਨੇ ਬਹੁਤ ਘੱਟ ਨੇ, ਜਿਨ੍ਹਾਂ ਦੇ ਵਿੱਚੋਂ ਕੱਢ ਕੇ ਗ੍ਰਿਡਾਂ ਦੇ ਵਿੱਚ ਲਗਾਏ ਜਾ ਰਹੇ ਆ ਤੇ ਜਿਸ ਦੇ ਨਾਲ ਸਾਡੇ ਏਲਮਾਂ ਦਾ ਬਹੁਤ ਸਾਰਾ ਨੁਕਸਾਨ ਹੋ ਰਿਹਾ। ਜਿਵੇਂ ਕਿ ਤੁਸੀਂ ਦੇਖਦੇ ਹੋ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਅਸੀਂ ਸਪਲਾਈ ਠੀਕ ਕਰਦੇ ਹਾਂ ਤਾਂ ਉੱਥੇ ਮੁਲਾਜ਼ਮਾਂ ਦੀ ਘਾਟ ਹੋ ਰਹੀ ਹੈ, ਉਹਨਾਂ ਵਿੱਚੋਂ ਮੁਲਾਜ਼ਮ ਕੱਢ ਕੇ ਗ੍ਰਿਡਾਂ ਦੇ ਵਿੱਚ ਲਗਾਏ ਜਾਂਦੇ ਆ ਤੇ ਜਿਹਦੇ ਨਾਲ ਬਹੁਤ ਸਾਰਾ ਆਪਣਾ ਫੀਲਡ ਦੇ ਵਿੱਚ ਨੁਕਸਾਨ ਹੋ ਰਿਹਾ। ਤੇ ਇਸ ਚੀਜ਼ ਤੋਂ ਇਹਨਾਂ ਨੂੰ ਭਲੀ ਭਾਂਤ ਪਤਾ ਹੈ, ਪਰ ਇਹ ਆਪਣੀਆਂ ਮਨਮਰਜ਼ੀਆਂ ਦੇ ਕਾਰਨ ਸਾਡਾ ਜਿਹੜਾ ਨੁਕਸਾਨ ਕਰ ਰਹੇ ਆ।
ਠੀਕ ਹੈ, ਤੋ ਬਿਲਕੁਲ ਇਹ ਤਸਵੀਰਾਂ ਨੇ ਪੀਐਸਪੀਸੀਐਲ ਦੀ ਮੁਲਾਜ਼ਮਾਂ ਦੀ ਹੈ, ਜਿੱਥੇ ਕਿ ਅੱਜ ਰੋਡ ਜਾਮ ਕਰਕੇ ਸਰਾਭਾ ਨਗਰ Ludhiana ਦੇ ਵਿਖੇ ਰੋਡ ਜਾਮ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਤੇ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਅੱਜ ਪੀਐਸਪੀਸੀਐਲ ਦੇ ਮੁਲਾਜ਼ਮਾਂ ਦੇ ਵੱਲੋਂ ਅੱਜ ਸੜਕਾਂ 'ਤੇ ਬੈਠ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਨਾਂ ਦਾ ਕਿਹਾ ਜਾ ਰਿਹਾ ਏਐਲਐਮ ਤੇ ਜਿਹੜੇ ਈਐਲਐਮ ਦੇ ਮੁਲਾਜ਼ਮ ਨੇ ਉਹਨਾਂ ਨੂੰ ਜਿਹੜਾ ਕੀ ਆ ਉਹ ਓਵਰ ਟਾਈਮ ਕਰਦੇ ਨੇ, ਪਰ ਉਹਨਾਂ ਨੂੰ ਬੋਨਸ ਨਹੀਂ ਮਿਲਦਾ ਵਾ। ਬੋਨਸ ਕਿਉਂ ਨਹੀਂ ਮਿਲ ਰਿਹਾ ਵਾ? ਉੱਚ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਬਿਲਕੁਲ ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਕਿਸ ਤਰ੍ਹਾਂ ਜਿਹੜੀ ਕੀ ਹੈ ਇੱਕ ਮੁਲਾਜ਼ਮ ਦੀ ਬੇਕਦਰੀ ਜਿਹੜੀ ਕੀ ਹੈ ਕੀਤੀ ਜਾ ਰਹੀ ਹੈ। ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜਿਓ Ludhiana Live ਦੇ ਨਾਲ। ਦੀਪਕ ਕੁਮਾਰ ਦਾ ਰਿਪੋਰਟ। ਧੰਨਵਾਦ। ਸਰ, ਇੱਕ ਤੁਹਾਡੇ ਮੁਲਾਜ਼ਮਾਂ ਨੇ ਇੱਥੇ ਧਰਨਾ ਲਾਇਆ ਵਾ, ਇਹ ਕੀ ਮਾਮਲਾ ਸਰ ਪੂਰਾ?
ਮਾਮਲਾ ਕੁਛ ਨਹੀਂ ਹੈ ਜੀ, ਕੰਮ ਹੋਈ ਜਾਂਦੇ ਆ, ਬਸ ਥੋੜੀ ਹੁੰਦੀ ਲੀਡਰਾਂ ਨੂੰ ਸਾਡੀ ਚੌਧਰ ਜੀ ਹੋ ਜੇ, ਹੋਰ ਕੀ ਹੈ।
ਜੀ। ਜੀ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਐਲਐਲਐਮ ਜਿਹੜੇ ਬਾਹਰ ਅੰਦਰ ਕਰੀ ਜਾ ਰਹੇ ਤੇ 90 ਦਿਨਾਂ ਤੋਂ ਵੱਧ ਨਹੀਂ ਕੰਮ ਕਰਨ ਦੇ ਰਹੇ।
ਉਹ ਨਹੀਂ ਜੀ, ਜੋ ਬੋਰਡ ਦੀ ਪਾਲਿਸੀ ਹੈ ਡਿਪਾਰਟਮੈਂਟ ਦੀ, ਉਹ ਪਾਲਿਸੀ ਦੇ ਅਕੋਰਡਿੰਗਲੀ ਆਪਾਂ ਕਰਤੇ, ਮਤਲਬ ਉਹਦੇ ਆਰਡਰ ਕਰਤੇ ਥੱਲੇ ਐਸਸੀਜ਼ ਨੇ।
ਜੀ ਜੀ ਜੀ
ਉਹ ਹੁਣ ਪਤਾ ਨਹੀਂ ਮਤਲਬ ਮੇਥੋਂ ਕੀ ਕਰਾਉਣਾ, ਚੀਫ ਇੰਜੀਨੀਅਰ ਨੇ ਤਾਂ ਕੁਛ ਕਰਨਾ ਨਹੀਂ। ਡਿਪਾਰਟਮੈਂਟ ਨੇ ਪਾਲਿਸੀ ਬਣਾਈ ਹੈ, ਥੱਲੇ ਐਸਸੀਜ਼ ਨੇ ਇੰਪਲੀਮੈਂਟ ਕਰਤੀ।
ਜੀ।
ਧਰਨਾ ਕਿਉਂ ਲਾ ਰਹੇ ਆ, ਉਹ ਪੁੱਛਿਆ ਇਹਨਾਂ ਨੂੰ ਵੀ ਕਿਉਂ ਲਾ ਰਹੇ ਹੋ ਧਰਨਾ, ਵੀ ਪਾਲਿਸੀ ਜੇ ਤਾਂ ਪਾਲਿਸੀ ਚੀਫ ਨੇ ਬਣਾਈ ਹੋਵੇ ਫਿਰ ਤਾਂ ਚੀਫ ਦੇ ਅਗੇਂਸਟ ਧਰਨਾ ਹੋ ਸਕਦਾ ਵੀ ਉਹਨੇ ਗਲਤ ਬਣਾਤੀ।
ਉਹਨਾਂ ਦੇ ਹੂੰ ਹੂੰ
ਹਾਂਜੀ, ਪਾਲਿਸੀ ਉੱਪਰੋਂ ਮੈਨੇਜਮੈਂਟ ਤੋਂ ਬਣ ਕੇ ਆਈ ਆ, ਥੱਲੇ ਉਹਨੂੰ ਇੰਪਲੀਮੈਂਟ ਕਰਨ ਵਾਲੇ ਨਾਲੇ ਥੱਲੇ ਵਾਲੇ ਐਸਸੀਜ਼ ਆ ਸਾਡੇ ਜਿਹੜੇ ਅੱਡ ਅੱਡ ਬੈਠੇ ਆ, ਉਹਨਾਂ ਨੇ ਇੰਪਲੀਮੈਂਟ ਕਰਤਾ।
ਜੀ ਜੀ ਜੀ
ਤੇ ਧਰਨਾ ਚੀਫ ਦੇ ਅਗੇਂਸਟ ਲਾਇਆ, ਉਹ ਹੁਣ ਸਮਝ ਨਹੀਂ ਆਈ। ਮੈਂ ਤਾਂ ਪੁੱਛਿਆ ਸੀ ਇਹਨਾਂ ਨੂੰ, ਮੈਂ ਕਿਹਾ ਦੱਸੋ ਕਿਉਂ ਲਾਇਆ ਤੁਸੀਂ, ਕਿਉਂ ਲਾ ਰਹੇ ਹੋ?
ਹੂੰ
ਫਿਰ ਕਹਿੰਦੇ ਮੀਟਿੰਗ ਦੇ ਮੈਂ ਕਿਹਾ ਮੀਟਿੰਗ 27 ਨੂੰ ਆ ਜਾਓ, 26 ਦੀ ਛੁੱਟੀ ਆ। ਅੱਜ ਮੇਰੀ ਪਟਿਆਲੇ ਮੀਟਿੰਗ ਸੀਗੀਆਂ ਦੋ ਕੁ।
ਜੀ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਸ਼ਿਫਟਾਂ ਦੇ ਵਿੱਚ ਕੰਮ ਕਰਦੇ ਨੇ, ਜੇ ਅਗਰ ਸ਼ਿਫਟ ਤੋਂ ਵੱਧ ਕੰਮ ਹੁੰਦਾ ਵਾ ਤਾਂ ਸਾਨੂੰ ਉਹਦਾ ਬੋਨਸ ਮਿਲਿਆ ਜਾਵੇ, ਪਰ ਬੋਨਸ ਉਹਨਾਂ ਨੂੰ
ਨਹੀਂ, ਉਹ ਓਵਰ ਟਾਈਮ ਮਿਲਦਾ ਜੀ ਇਹਨਾਂ ਨੂੰ, ਪ੍ਰੋਪਰਲੀ ਮਿਲਦਾ।
ਪਰ ਸਰ ਜੇ ਮਿਲਦਾ ਹੁੰਦਾ ਸਰ, ਇਹ ਉਹਨਾਂ ਨੇ ਸਾਨੂੰ ਇਹ ਗੱਲ ਕਿਉਂ ਕਹਿਣੀ ਸੀਗੀ, ਕਿਉਂ ਧਰਨੇ ਲਾਉਣੇ ਸੀਗੇ?
ਜਿਹੜਾ ਕੋਈ ਫਿਰ ਮਿਲ ਰਿਹਾ, ਮਿਲ ਰਿਹਾ ਕਿਤੇ ਕਿਤੇ ਹੋ ਸਕਦਾ ਮਿਲਦਾ ਪਿਆ ਇਹਨਾਂ ਨੂੰ, ਹੋ ਸਕਦਾ ਕਿਉਂਕਿ ਕਈ ਸਾਲਾਂ ਦਾ ਪੈਂਡਿੰਗ ਪਿਆ ਸੀ ਨਾ ਕਿਤੇ ਕਿਤੇ, ਹਜੇ ਮਤਲਬ ਐਂ ਕਹਿ ਲਓ ਵੀ ਲੇਟੈਸਟ ਮਿਲ ਰਿਹਾ, ਕਿਤੇ 6 ਮਹੀਨੇ ਪਿੱਛੇ ਚੱਲ ਰਿਹਾ ਹੋਣਾ, ਇੱਦਾਂ ਹੀ ਹੈ, ਮਿਲ ਤਾਂ ਰਿਹਾ ਇਹਨਾਂ ਨੂੰ।
ਹਾਂਜੀ, ਪੋਸਟਾਂ ਜਿਹੜੀਆਂ ਘੱਟ ਕੀਤੀਆਂ ਜਾ ਰਹੀਆਂ, ਆਪੇ ਹੀ ਨਿਕਲ ਜਾਣੇ ਠੇਕੇ ਦੇ ਉੱਪਰ, ਇੱਦਾਂ ਹੀ ਕੋਈ ਗੱਲਬਾਤ ਚੱਲ ਰਹੀ ਹੈ
ਨਹੀਂ ਨਹੀਂ, ਇਹ ਤਾਂ ਗਲਤ ਕਹਿ ਰਹੇ ਆ। ਪੋਸਟਾਂ ਤਾਂ ਸੌ ਦੀ ਵਧਾਉਣ ਦੀ ਕੋਸ਼ਿਸ਼ ਹੈ ਸਾਡੀ। ਪਿੱਛੇ ਜਿਹੇ ਵਧਾਈਆਂ RTM ਦੀਆਂ, ਅਸੀਂ ਵਧਾਈਆਂ। ਇੱਕ ਸਟੇਸ਼ਨ ਦੇ ਪਹਿਲਾਂ ਇੱਕ RTM ਸੀ, ਅਸੀਂ ਤਿੰਨ ਕਰਤੀਆਂ।
ਜੀ।
ਅਸੀਂ ਤਾਂ ਵਧਾਈਆਂ ਪੋਸਟਾਂ।
ਇਹ ਧਰਨਾ ਇੱਦਾਂ ਹੀ ਚੱਲਦਾ ਰਹੇਗਾ ਸਰ ਜਾਂ ਇਹਦਾ ਹੱਲ ਵੀ ਕੋਈ ਹੋਏਗਾ?
ਹੱਲ ਪਤਾ ਨਹੀਂ ਹੁਣ, ਮੈਂ ਤਾਂ ਮੀਟਿੰਗ ਦਿੱਤੀ ਵੀ 27 ਨੂੰ ਆ ਜਾਣਗੇ ਤਾਂ ਮੀਟਿੰਗ ਤੇ ਕਰ ਲਾਂਗੇ, ਦੇਖ ਲਾਂਗੇ ਕੀ ਹੈਗਾ, ਕੀ ਇਹਨਾਂ ਦੀਆਂ ਡਿਮਾਂਡਸ ਆ।
ਜੀ ਜੀ।
ਡਿਮਾਂਡ ਮੈਨੂੰ ਤਾਂ ਲੱਗਦਾ ਨਹੀਂ ਕੋਈ ਡਿਮਾਂਡ ਹੋਵੇ, ਕੋਈ ਪੈਂਡਿੰਗ ਕੰਮ ਹੋਵੇ ਸਾਡੇ ਆਫਿਸ 'ਚ, ਕੋਈ ਪੈਂਡਿੰਗ ਵੀ ਹੈ ਨਹੀਂ।
ਚਲੋ ਸਰ, ਇਹਦਾ ਹੱਲ ਕਿੰਨੀ ਦੇਰ ਤੱਕ ਹੋ ਜਾਏਗਾ ਜੀ? ਕਿਉਂਕਿ ਮੁਲਾਜ਼ਮ ਜਿਹੜੇ ਬੈਠੇ ਧਰਨੇ 'ਤੇ, ਰੋਡ ਜਾਮ ਵੀ ਹੈ।
ਮੇਰੇ ਵੱਲੋਂ ਇਹ ਤਾਂ ਜੀ ਇਹੀ ਦੱਸ ਸਕਦੇ ਨਾ, ਮੇਰੇ ਵੱਲੋਂ ਕੋਈ ਕਹਿਣ, ਇਹ ਦੱਸਣ ਸਹੀ ਸਾਡੀ ਆਹ ਡਿਮਾਂਡ ਹੈ ਜੀ, ਉਹ ਚੀਫ ਆਫਿਸ 'ਚ ਖੜੀ ਹੈ, ਆਪਾਂ ਪੂਰੀ ਕਰ ਦਿੰਦੇ ਹਾਂ।
ਜੀ। ਤੁਹਾਡੇ ਨਾਲ ਹਾਲੇ ਤੱਕ ਕੋਈ ਗੱਲਬਾਤ ਨਹੀਂ ਹੋਈ ਹੈ? ਨਹੀਂ ਸਰ, ਕੋਈ ਮਿਲਿਆ ਨਹੀਂ ਤੁਹਾਨੂੰ ਆ ਕੇ?
ਨਾ ਜੀ ਨਾ, ਨਹੀਂ, ਕੋਈ ਨਹੀਂ ਹੈ।
ਪਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਤੁਹਾਨੂੰ ਮਿਲੇ ਹਾਂ, ਸਾਨੂੰ ਚਿੱਠੀ ਵੀ ਦਿੱਤੀ ਹੈ, ਸਭ ਕੁਝ ਦਿੱਤਾ, ਪਰ ਸਾਡੇ ਨਾਲ ਮਿਸਬਿਹੇਵਿੰਗ ਵਾਲੀ ਵੀ ਗੱਲਬਾਤ ਹੋ ਰਹੀ ਸੀਗੀ ਤੁਹਾਡੇ ਨਾਲ, ਕਹਿੰਦੇ ਮਿਸਬਿਹੇਵਿੰਗ ਵੀ ਕੀਤੀ ਹੈ, ਮਿਸਬਿਹੇਵਿੰਗ ਵੀ ਕੀਤੀ ਹੈ।
ਨਹੀਂ ਮੈਨੂੰ ਤਾਂ ਹਾਂਜੀ, ਕਿੱਦਾਂ ਜੀ?
ਮਿਸਬਿਹੇਵਿੰਗ ਦੀ ਗੱਲ ਕਰ ਰਹੇ ਸੀ ਸਰ, ਕਹਿੰਦੇ ਮਿਸਬਿਹੇਵਿੰਗ
ਮਿਸਬਿਹੇਵਿੰਗ ਨੇ ਕਿਹਨੇ ਕਰਤਾ ਮਿਸਬਿਹੇਵ ਜੀ?
ਤੁਹਾਡੇ ਵੱਲੋਂ ਮੁਲਾਜ਼ਮਾਂ ਨੂੰ ਮਿਸਬਿਹੇਵਿੰਗ ਕੀਤੀ ਜਾਂਦੀ ਹੈ।
ਮੈਂ ਤਾਂ ਹੁਣ ਜਿਹਨੇ ਮਰਜ਼ੀ ਐਲੀਗੇਸ਼ਨ ਲਾ ਦੇ ਨਹੀਂ, ਹੁਣ ਐਵੇਂ ਆਪਾਂ ਹੁਣ ਉਹਦਾ ਕੀ ਫਾਇਦਾ।
ਓਕੇ,
ਹਾਂ, ਇਹਦੇ 'ਚ।
ਚਲੋ ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਕੀਮਤੀ ਸਮਾਂ ਦੇਣ ਲਈ।
Thank you.
Thank you.